ਮੈਨੂੰ ਇਹ ਲੱਗਦਾ ਜੀ, ਇਹ ਸਾਰਾ ਕੁਝ ਸ਼ੁਰੂ ਤੋਂ ਹੁੰਦਾ ਆਇਆ ਹੈ। ਜਥੇਦਾਰਾਂ ਦੀ ਦੁਰਦਸ਼ਾ ਅੱਜ ਨਹੀਂ ਹੋਈ, ਜਥੇਦਾਰਾਂ ਦੀ ਦੁਰਦਸ਼ਾ ਪਹਿਲਾਂ ਤੋਂ ਹੁੰਦੀ ਆਈ ਹੈ। ਇੱਥੋਂ ਤੱਕ ਵੀ ਆਪਾਂ ਸੁਣਿਆ ਹੈ ਕਿ ਕਈ ਜਥੇਦਾਰਾਂ ਦੇ ਜਦੋਂ ਮਗਰ ਪੈਂਦੇ ਸੀ ਸ਼੍ਰੋਮਣੀ ਕਮੇਟੀ ਵਾਲੇ, ਤਾਂ ਆਪਣੀ ਬਾਥਰੂਮਾਂ 'ਚ ਲੁੱਕ ਕੇ ਜਾਨ ਬਚਾਉਂਦੇ ਸੀ। ਇਦਾਂ ਦੇ ਹਾਲਾਤ ਵੀ ਇੱਥੇ ਬਣਦੇ ਰਹੇ ਹੈ। ਹੁਣ ਇੰਨੀ ਕੁ ਗੱਲ ਹੋ ਗਈ ਹੈ ਵੀ ਸੋਸ਼ਲ ਮੀਡੀਆ ਤੇ ਕੁਝ ਬੰਦੇ ਡਟ ਕੇ ਆਪਣੀ ਗੱਲ ਬਾਹਰ ਕੱਢ ਰਹੇ ਹੈ। ਰੌਲਾ ਇਸ ਗੱਲ ਦਾ ਵੀ ਜਿਹੜਾ ਪੰਥਕ ਢਾਂਚੇ ਦੇ ਅੰਦਰਲੀਆਂ ਗੱਲਾਂ ਨੇ, ਉਹਨਾਂ ਨੂੰ ਬਾਹਰ ਨਾ ਕੱਢੋ। ਇਹ ਅੰਦਰ ਪਹਿਲਾਂ ਵੀ ਇਦਾਂ ਦਾ ਕੁਝ ਹੀ ਹੁੰਦਾ ਸੀ, ਪੰਜਾਹ ਸਾਲ ਪਹਿਲਾਂ ਵੀ, ਤੀਹ ਸਾਲ ਪਹਿਲਾਂ ਵੀ, ਪੰਦਰਾਂ ਸਾਲ ਪਹਿਲਾਂ ਵੀ, ਦਸ ਸਾਲ ਪਹਿਲਾਂ ਵੀ। ਜਿਹੜੇ ਵਿੱਚ ਬੰਦੇ ਰਹਿੰਦੇ ਆ, ਉਹਨਾਂ ਨੂੰ ਪਤਾ ਹੈ ਕਿ ਇਹ ਕੁਝ ਪਹਿਲਾਂ ਵੀ ਹੁੰਦਾ ਰਿਹਾ, ਪਰ ਐਤਕੀ ਬਸ ਇਹ ਸਾਰਾ ਕੁਝ ਓਪਨ ਹੋ ਗਿਆ, ਐਤਕੀ ਇਹ ਗੱਲਾਂ ਬਾਹਰ ਆ ਗਈਆਂ। ਸੋ ਚਾਹੀਦਾ ਇਹ ਹੈ ਕਿ ਅਸੀਂ ਸੁਹਿਰਦ ਹੋ ਕੇ ਆਪਣਾ ਹੰਕਾਰ ਛੱਡੀਏ, ਚਾਹੇ ਕੋਈ ਵੀ ਹੈ, ਕਿਸੇ ਵੀ ਅਹੁਦੇ ਤੇ ਬੈਠਾ ਹੈ, ਉਹ ਆਪਣੀ ਈਗੋ ਛੱਡ ਕੇ ਤੇ ਸਤਿਗੁਰੂ ਦੇ ਪ੍ਰਚਾਰ ਵਾਲੇ ਪਾਸੇ ਅ, ਆਪਣੇ ਆਪ ਨੂੰ ਲਾਈਏ। ਕੋਸ਼ਿਸ਼ ਇਹ ਕਰਨੀ ਸਾਨੂੰ ਚਾਹੀਦੀ।